ਜਾਂਦੀ ਦਿਖ ਰਹੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ ਬਠਿੰਡੇ ਤੋਂ। ਅਕਾਲੀ ਦਲ ਵੱਲੋਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ, ਉਹਨੇ ਟੱਕਰ ਮੰਨੀ ਜਾ ਰਹੀ ਹੈ ਗੁਰਮੀਤ ਸਿੰਘ ਖੁੱਡੀਆਂ ਨਾਲ। ਲੱਖਾ ਸਿਧਾਣਾ ਜਿਹੜੇ ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਬਾਕੀ ਪਾਰਟੀਆਂ ਵੀ ਪਿੱਛੇ ਨਜ਼ਰ ਆ ਰਹੀਆਂ ਨੇ। ਤੇ ਉੱਥੇ ਮਾਲਵਿੰਦਰ ਕੰਗ ਨੇ ਜਿਹੜੇ ਉਹ ਸਿਰਫ ਸੋਲਾਂ ਸੌ ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਟੱਕਰ ਮੰਨੀ ਜਾ ਰਹੀ ਹੈ ਵਿਜੇਂਦਰ ਸਿੰਗਲਾ ਨਾਲ, ਕਾਂਗਰਸ ਪਾਰਟੀ ਦੇ ਨੇ ਜਿਹੜੇ। ਤੇ ਹੁਣ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਅੱਗੇ ਚੱਲ ਰਹੇ ਨੇ, ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਜਿਹੜੀ ਮੰਨੀ ਜਾ ਰਹੀ ਹੈ ਕਰਮਜੀਤ ਅਨਮੋਲ ਨਾਲ ਮੰਨੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਨਾਲ ਟੱਕਰ ਮੰਨੀ ਜਾ ਰਹੀ ਹੈ। ਉੱਥੇ ਖਡੂਰ ਸਾਹਿਬ ਤੋਂ, ਜਿਹੜੀ ਖਡੂਰ ਸਾਹਿਬ ਦੀ ਬਹੁਤ ਹੀ ਵੱਡੀ ਸੀਟ ਹੈ ਜਿਹੜੀ, ਉੱਥੇ ਵੀ ਵੱਡੀ ਲੀਡ ਲਿਜਾ ਰਹੇ ਨੇ ਭਾਈ ਅਮ੍ਰਿਤਪਾਲ। ਇਕਵੰਜਾ ਹਜ਼ਾਰ ਦੀ ਲੀਡ ਪ੍ਰਾਪਤ ਕਰ ਚੁੱਕੇ ਨੇ ਭਾਈ ਅਮ੍ਰਿਤਪਾਲ ਤੇ ਟੱਕਰ ਮੰਨੀ ਜਾ ਰਹੀ ਹੈ ਕੁਲਵੀਰ ਸਿੰਘ ਜੀਰਾ ਨਾਲ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ, ਲਾਲਜੀਤ ਸਿੰਘ ਭੁੱਲਰ ਨੇ, ਉਹ ਤੀਜੇ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਜਿਹੜੇ ਲੁਧਿਆਣੇ ਦੀ ਸੀਟ ਮੰਨੀ ਜਾ ਰਹੀ ਹੈ, ਬੜੀ ਹੌਟ ਸੀਟ ਹੈ, ਇੱਥੋਂ ਜਿਹੜੇ ਰਵਨੀਤ ਸਿੰਘ ਬਿੱਟੂ ਬੀਜੇਪੀ ਵੱਲ ਜਾਂਦੇ ਨੇ, ਬੀਜੇਪੀ ਵੱਲੋਂ ਖੜਦੇ ਨੇ ਜਾ ਰਹੀ ਹੈ। ਉੱਥੇ ਟੱਕਰ ਹੈ ਰਾਜਾ ਵੜਿੰਗ ਦੀ, ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਹੈ ਜਿਹੜੀ ਅਸ਼ੋਕ ਪਰਾਸਰ ਪੱਪੀ ਨਾਲ ਮੰਨੀ ਜਾ ਰਹੀ ਹੈ, ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ ਰਾਜਾ ਵੜਿੰਗ। ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ pendu Tv ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਤੋਂ ਮੈਂ ਮਨਿੰਦਰ ਸਿੰਘ, ਤੁਸੀਂ pendu Tv ਦੇ ਹੋ। ਵੋਟਾਂ ਦਾ ਰੁਝਾਨ ਹੋਣੇ ਸ਼ੁਰੂ ਹੋ ਚੁੱਕੇ ਨੇ, ਲੋਕ ਸਭਾ ਦੀਆਂ ਵੋਟਾਂ ਦੇਖਦੇ ਹਾਂ ਕਿਹੜਾ ਪ੍ਰਧਾਨ ਮੰਤਰੀ ਬਣਦਾ ਤੇ ਇੰਡੀਆ ਗਠਬੰਧਨ ਤੇ ਬੀਜੇਪੀ ਦੀ ਟੱਕਰ ਮੰਨੀ ਜਾ ਰਹੀ ਹੈ। ਤੇ ਇਹ ਤਾਂ ਹੁਣ ਪੂਰਾ ਫਸਮਾ ਹੈ ਤੇ ਪਹਿਲ ਬੰਧਨ ਹੈ ਤੇ ਵੀ ਟੱਕਰ ਵੀ ਦਿਖ ਰਹੇ ਸੀ। ਤਰਤਾਲੀ ਇੰਡੀਆ ਗਠਬੰਧਨ ਸੀਟਾਂ ਸੀ, ਤਰਤਾਲੀ ਬੀਜੇਪੀ ਦੀਆਂ, ਤੇ ਹੁਣ ਜਿਹੜੀ ਉਹ ਬਹੁਤ ਹੀ ਲੀਡ ਲੈ ਕੇ ਜਾ ਰਹੇ ਬੀਜੇਪੀ ਦੇ ਵਿੱਚੋਂ ਦਸ ਸੀਟਾਂ ਲੈ ਕੇ ਜਾ ਰਹੀ ਹੈ ਰੋਜ਼ਾਨਾ ਦੇ ਵਿੱਚ ਆਪਣੀ, ਉਹ ਦੋ ਦੋ ਨਜ਼ਰ ਆ ਰਹੀ ਹੈ। ਤੇ ਕਰੀਏ ਤੇ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਡਾਕਟਰ ਕਾਂਗੜੇ ਕੇ ਜਾ ਰਹੇ ਨੇ ਲੀਡ ਲਈ, ਤੇ ਜਿਹੜੀ ਟੱਕਰ ਆਮ ਆਦਮੀ ਪਾਰਟੀ ਨਾਲ ਹੈ, ਹਜ਼ਾਰ ਦੀ ਲੀਡ ਚੁੱਕੇ ਨੇ ਜਾ ਰਹੇ ਨੇ ਡਾਕਟਰ ਅਮਰ ਸਿੰਘ। ਤੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਤਿੰਨ ਮਹੀਨੇ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਤੇ ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸੁਸ਼ੀਲ ਕੁਮਾਰ ਰਿੰਕੂ ਨਾਲ, ਜੋ ਬੀਜੇਪੀ ਵੱਲ ਨੇ, ਬੀਜੇਪੀ ਵੱਲ ਗਏ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਉਹਨਾਂ ਦੀ ਲੀਡ ਹੈ ਇਕੱਤੀ ਹਜ਼ਾਰ ਦੀ ਲੀਡ ਹੈ ਜਿਹੜੀ, ਇਕੱਤੀ ਹਜ਼ਾਰ ਦੀ ਲੀਡ ਨਾਲ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ। ਤੇ ਉੱਥੇ ਸੰਗਰੂਰ ਸੰਗਰੂਰ ਦੀ ਸੀਟ ਦੀ ਗੱਲ ਕਰੀਏ, ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ, ਉਹ ਵੱਡੀ ਲੀਡ ਲਿਜਾ ਰਹੇ ਨੇ, ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਨਾਲ, ਤੇ ਉਹ ਚੁਰੰਜਾ ਹਜ਼ਾਰ ਦੀ ਲੀਡ ਜਿਹੜੀ ਲੈ ਕੇ ਜਾ ਰਹੇ ਨੇ। ਉੱਥੇ ਪਹਿਲਾਂ ਬਠਿੰਡੇ ਸੀਟ ਜਿਹੜੀ ਕਹਿ ਰਹੇ ਸੀ ਵੀ ਉੱਥੇ ਗੁਰਮੀਤ ਸਿੰਘ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਅੱਗੇ ਜਾ ਰਹੇ ਸੀ, ਉਹ ਹੁਣ ਜਿਹੜੀ ਲੀਡ ਬੀਬਾ ਹਰਸਿਮਰਤ ਕੌਰ ਬਾਦਲ ਲਿਆਂਦੀ ਦਿਖ ਰਹੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ ਬਠਿੰਡੇ ਤੋਂ। ਅਕਾਲੀ ਦਲ ਵੱਲੋਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ, ਉਹਨੇ ਟੱਕਰ ਮੰਨੀ ਜਾ ਰਹੀ ਹੈ ਗੁਰਮੀਤ ਸਿੰਘ ਖੁੱਡੀਆਂ ਨਾਲ। ਲੱਖਾ ਸਿਧਾਣਾ ਜਿਹੜੇ ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਬਾਕੀ ਪਾਰਟੀਆਂ ਵੀ ਪਿੱਛੇ ਨਜ਼ਰ ਆ ਰਹੀਆਂ ਨੇ। ਤੇ ਉੱਥੇ ਮਾਲਵਿੰਦਰ ਕੰਗ ਨੇ ਜਿਹੜੇ ਉਹ ਸਿਰਫ ਸੋਲਾਂ ਸੌ ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਟੱਕਰ ਮੰਨੀ ਜਾ ਰਹੀ ਹੈ ਵਿਜੇਂਦਰ ਸਿੰਗਲਾ ਨਾਲ, ਕਾਂਗਰਸ ਪਾਰਟੀ ਦੇ ਨੇ ਜਿਹੜੇ। ਤੇ ਹੁਣ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਅੱਗੇ ਚੱਲ ਰਹੇ ਨੇ, ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਜਿਹੜੀ ਮੰਨੀ ਜਾ ਰਹੀ ਹੈ ਕਰਮਜੀਤ ਅਨਮੋਲ ਨਾਲ ਮੰਨੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਨਾਲ ਟੱਕਰ ਮੰਨੀ ਜਾ ਰਹੀ ਹੈ। ਉੱਥੇ ਖਡੂਰ ਸਾਹਿਬ ਤੋਂ, ਜਿਹੜੀ ਖਡੂਰ ਸਾਹਿਬ ਦੀ ਬਹੁਤ ਹੀ ਵੱਡੀ ਸੀਟ ਹੈ ਜਿਹੜੀ, ਉੱਥੇ ਵੀ ਵੱਡੀ ਲੀਡ ਲਿਜਾ ਰਹੇ ਨੇ ਭਾਈ ਅਮ੍ਰਿਤਪਾਲ। ਇਕਵੰਜਾ ਹਜ਼ਾਰ ਦੀ ਲੀਡ ਪ੍ਰਾਪਤ ਕਰ ਚੁੱਕੇ ਨੇ ਭਾਈ ਅਮ੍ਰਿਤਪਾਲ ਤੇ ਟੱਕਰ ਮੰਨੀ ਜਾ ਰਹੀ ਹੈ ਕੁਲਵੀਰ ਸਿੰਘ ਜੀਰਾ ਨਾਲ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ, ਲਾਲਜੀਤ ਸਿੰਘ ਭੁੱਲਰ ਨੇ, ਉਹ ਤੀਜੇ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਜਿਹੜੇ ਲੁਧਿਆਣੇ ਦੀ ਸੀਟ ਮੰਨੀ ਜਾ ਰਹੀ ਹੈ, ਬੜੀ ਹੌਟ ਸੀਟ ਹੈ, ਇੱਥੋਂ ਜਿਹੜੇ ਰਵਨੀਤ ਸਿੰਘ ਬਿੱਟੂ ਬੀਜੇਪੀ ਵੱਲ ਜਾਂਦੇ ਨੇ, ਬੀਜੇਪੀ ਵੱਲੋਂ ਖੜਦੇ ਨੇ ਤੇ ਉੱਥੇ ਟੱਕਰ ਮੰਨੀ ਜਾ ਰਹੀ ਹੈ। ਉੱਥੇ ਟੱਕਰ ਹੈ ਰਾਜਾ ਵੜਿੰਗ ਦੀ ਕਾਂਗਰਸ ਵੱਲੋਂ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਹੈ ਜਿਹੜੀ ਅਸ਼ੋਕ ਪਰਾਸਰ ਪੱਪੀ ਨਾਲ ਮੰਨੀ ਜਾ ਰਹੀ ਹੈ, ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ ਰਾਜਾ ਵੜਿੰਗ। ਇਹ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ pendu tv ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਵੋਟਾਂ ਦਾ ਰੁਝਾਨ ਹੋਣੇ ਸ਼ੁਰੂ ਹੋ ਚੁੱਕੇ ਨੇ, ਲੋਕ ਸਭਾ ਦੀਆਂ ਵੋਟਾਂ। ਦੇਖਦੇ ਹਾਂ ਕਿਹੜਾ ਪ੍ਰਧਾਨ ਮੰਤਰੀ ਬਣਦਾ ਤੇ ਇੰਡੀਆ ਗਠਬੰਧਨ ਤੇ ਬੀਜੇਪੀ ਦੀ ਟੱਕਰ ਮੰਨੀ ਜਾ ਰਹੀ ਹੈ। ਤੇ ਇਹ ਤਾਂ ਹੁਣ ਮੁਕਾਬਲਾ ਪੂਰਾ ਫਸਵਾਂ ਹੈ। ਤੇ ਪਹਿਲਾਂ ਜਿਹੜੀ ਇੰਡੀਆ ਗਠਬੰਧਨ ਹੈ ਤੇ ਬੀਜੇਪੀ ਟੱਕਰ ਵੀ ਦਿਖ ਰਹੇ ਸੀ, ਦੋ ਸੌ ਤਰਤਾਲੀ ਇੰਡੀਆ ਗਠਬੰਧਨ ਸੀਟਾਂ ਆ ਰਹੀਆਂ ਸੀ ਤੇ ਦੋ ਸੌ ਪੰਤਾਲੀ ਬੀਜੇਪੀ ਦੀਆਂ, ਤੇ ਹੁਣ ਜਿਹੜੀ ਉਹ ਬਹੁਤ ਹੀ ਲੀਡ ਲੈ ਕੇ ਜਾ ਰਹੀ ਹੈ ਬੀਜੇਪੀ। ਬੀਜੇਪੀ ਤਿੰਨ ਸੌ ਦਸ ਸੀਟਾਂ ਲੈ ਕੇ ਜਾ ਰਹੀ ਹੈ ਰੁਝਾਨਾਂ ਦੇ ਵਿੱਚ ਤੇ ਜਿਹੜੀ ਆਪਣੀ ਇੰਡੀਆ ਗਠਬੰਧਨ ਹੈ ਉਹ ਦੋ ਸੌ ਦੋ ਸੌ ਵੀਹ ਦੇ ਸਿਮਟ ਤੇ ਨਜ਼ਰ ਆ ਰਹੀ ਹੈ। ਤੇ ਉੱਥੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਡਾਕਟਰ ਅਮਰ ਸਿੰਘ ਨੇ ਕਾਂਗਰਸ ਪਾਰਟੀ ਵੱਲੋਂ ਲੀਡ ਲੈ ਕੇ ਲਿਜਾਂਦੇ ਨਜ਼ਰ ਆ ਰਹੇ ਨੇ, ਲੀਡ ਲਿਜਾਂਦੇ ਨਜ਼ਰ ਆ ਰਹੇ ਨੇ। ਤੇ ਉੱਥੇ ਜਿਹੜੀ ਟੱਕਰ ਮੰਨੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਨਾਲ ਹੈ ਤੇ ਉਹ ਵੀਹ ਹਜ਼ਾਰ ਦੀ ਲੀਡ ਲਿਜਾ ਚੁੱਕੇ ਨੇ, ਵੀਹ ਹਜ਼ਾਰ ਦੀ ਲੀਡ ਨਾਲ ਅੱਗੇ ਜਾ ਰਹੇ ਨੇ ਡਾਕਟਰ ਅਮਰ ਸਿੰਘ। ਤੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਤਿੰਨ ਮਹੀਨੇ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਤੇ ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸੁਸ਼ੀਲ ਕੁਮਾਰ ਰਿੰਕੂ ਨਾਲ, ਜੋ ਬੀਜੇਪੀ ਵੱਲ ਨੇ, ਬੀਜੇਪੀ ਵੱਲ ਗਏ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਉਹਨਾਂ ਦੀ ਲੀਡ ਹੈ ਇਕੱਤੀ ਹਜ਼ਾਰ ਦੀ ਲੀਡ ਹੈ ਜਿਹੜੀ, ਇਕੱਤੀ ਹਜ਼ਾਰ ਦੀ ਲੀਡ ਨਾਲ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ। ਤੇ ਉੱਥੇ ਸੰਗਰੂਰ ਸੰਗਰੂਰ ਦੀ ਸੀਟ ਦੀ ਗੱਲ ਕਰੀਏ, ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਉਹ ਵੱਡੀ ਲੀਡ ਲਿਜਾ ਰਹੇ ਨੇ, ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਨਾਲ ਤੇ ਉਹ ਚੁਰੰਜਾ ਹਜ਼ਾਰ ਦੀ ਲੀਡ ਜਿਹੜੀ ਲੈ ਕੇ ਜਾ ਰਹੇ ਨੇ। ਉੱਥੇ ਪਹਿਲਾਂ ਬਠਿੰਡੇ ਸੀਟ ਜਿਹੜੀ ਕਹਿ ਰਹੇ ਸੀ ਵੀ ਉੱਥੇ ਗੁਰਮੀਤ ਸਿੰਘ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਅੱਗੇ ਜਾ ਰਹੇ ਸੀ, ਉਹ ਹੁਣ ਜਿਹੜੀ ਲੀਡ ਬੀਬਾ ਹਰਸਿਮਰਤ ਕੌਰ ਬਾਦਲ ਲਿਆਂਦੀ ਦਿਖ ਰਹੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ ਬਠਿੰਡੇ ਤੋਂ। ਅਕਾਲੀ ਦਲ ਵੱਲੋਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ, ਉਹਨੇ ਟੱਕਰ ਮੰਨੀ ਜਾ ਰਹੀ ਹੈ ਗੁਰਮੀਤ ਸਿੰਘ ਖੁੱਡੀਆਂ ਨਾਲ। ਲੱਖਾ ਸਿਧਾਣਾ ਜਿਹੜੇ ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਬਾਕੀ ਪਾਰਟੀਆਂ ਵੀ ਪਿੱਛੇ ਨਜ਼ਰ ਆ ਰਹੀਆਂ ਨੇ। ਤੇ ਉੱਥੇ ਮਾਲਵਿੰਦਰ ਕੰਗ ਨੇ ਜਿਹੜੇ ਉਹ ਸਿਰਫ ਸੋਲਾਂ ਸੌ ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਟੱਕਰ ਮੰਨੀ ਜਾ ਰਹੀ ਹੈ ਵਿਜੇਂਦਰ ਸਿੰਗਲਾ ਨਾਲ, ਕਾਂਗਰਸ ਪਾਰਟੀ ਦੇ ਨੇ ਜਿਹੜੇ। ਤੇ ਹੁਣ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਅੱਗੇ ਚੱਲ ਰਹੇ ਨੇ, ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਜਿਹੜੀ ਮੰਨੀ ਜਾ ਰਹੀ ਹੈ ਕਰਮਜੀਤ ਅਨਮੋਲ ਨਾਲ ਮੰਨੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਨਾਲ ਟੱਕਰ ਮੰਨੀ ਜਾ ਰਹੀ ਹੈ। ਉੱਥੇ ਖਡੂਰ ਸਾਹਿਬ ਤੋਂ, ਜਿਹੜੀ ਖਡੂਰ ਸਾਹਿਬ ਦੀ ਬਹੁਤ ਹੀ ਵੱਡੀ ਸੀਟ ਹੈ ਜਿਹੜੀ, ਉੱਥੇ ਵੀ ਵੱਡੀ ਲੀਡ ਲਿਜਾ ਰਹੇ ਨੇ ਭਾਈ ਅਮ੍ਰਿਤਪਾਲ। ਇਕਵੰਜਾ ਹਜ਼ਾਰ ਦੀ ਲੀਡ ਪ੍ਰਾਪਤ ਕਰ ਚੁੱਕੇ ਨੇ ਭਾਈ ਅਮ੍ਰਿਤਪਾਲ ਤੇ ਟੱਕਰ ਮੰਨੀ ਜਾ ਰਹੀ ਹੈ ਕੁਲਵੀਰ ਸਿੰਘ ਜੀਰਾ ਨਾਲ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ, ਲਾਲਜੀਤ ਸਿੰਘ ਭੁੱਲਰ ਨੇ, ਉਹ ਤੀਜੇ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਜਿਹੜੇ ਲੁਧਿਆਣੇ ਦੀ ਸੀਟ ਮੰਨੀ ਜਾ ਰਹੀ ਹੈ, ਬੜੀ ਹੌਟ ਸੀਟ ਹੈ, ਇੱਥੋਂ ਜਿਹੜੇ ਰਵਨੀਤ ਸਿੰਘ ਬਿੱਟੂ ਬੀਜੇਪੀ ਵੱਲ ਜਾਂਦੇ ਨੇ, ਬੀਜੇਪੀ ਵੱਲੋਂ ਖੜਦੇ ਨੇ ਤੇ ਉੱਥੇ ਟੱਕਰ ਮੰਨੀ ਜਾ ਰਹੀ ਹੈ। ਉੱਥੇ ਟੱਕਰ ਹੈ ਰਾਜਾ ਵੜਿੰਗ ਦੀ ਕਾਂਗਰਸ ਵੱਲੋਂ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਹੈ ਜਿਹੜੀ ਅਸ਼ੋਕ ਪਰਾਸਰ ਪੱਪੀ ਨਾਲ ਮੰਨੀ ਜਾ ਰਹੀ ਹੈ, ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ ਰਾਜਾ ਵੜਿੰਗ। ਇਹ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ pendu tv ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਵੋਟਾਂ ਦਾ ਰੁਝਾਨ ਹੋਣੇ ਸ਼ੁਰੂ ਹੋ ਚੁੱਕੇ ਨੇ, ਲੋਕ ਸਭਾ ਦੀਆਂ ਵੋਟਾਂ। ਦੇਖਦੇ ਹਾਂ ਕਿਹੜਾ ਪ੍ਰਧਾਨ ਮੰਤਰੀ ਬਣਦਾ ਤੇ ਇੰਡੀਆ ਗਠਬੰਧਨ ਤੇ ਬੀਜੇਪੀ ਦੀ ਟੱਕਰ ਮੰਨੀ ਜਾ ਰਹੀ ਹੈ। ਤੇ ਇਹ ਤਾਂ ਹੁਣ ਮੁਕਾਬਲਾ ਪੂਰਾ ਫਸਵਾਂ ਹੈ। ਤੇ ਪਹਿਲਾਂ ਜਿਹੜੀ ਇੰਡੀਆ ਗਠਬੰਧਨ ਹੈ ਤੇ ਬੀਜੇਪੀ ਟੱਕਰ ਵੀ ਦਿਖ ਰਹੇ ਸੀ, ਦੋ ਸੌ ਤਰਤਾਲੀ ਇੰਡੀਆ ਗਠਬੰਧਨ ਸੀਟਾਂ ਆ ਰਹੀਆਂ ਸੀ ਤੇ ਦੋ ਸੌ ਪੰਤਾਲੀ ਬੀਜੇਪੀ ਦੀਆਂ, ਤੇ ਹੁਣ ਜਿਹੜੀ ਉਹ ਬਹੁਤ ਹੀ ਲੀਡ ਲੈ ਕੇ ਜਾ ਰਹੀ ਹੈ ਬੀਜੇਪੀ। ਬੀਜੇਪੀ ਤਿੰਨ ਸੌ ਦਸ ਸੀਟਾਂ ਲੈ ਕੇ ਜਾ ਰਹੀ ਹੈ ਰੁਝਾਨਾਂ ਦੇ ਵਿੱਚ, ਤੇ ਜਿਹੜੀ ਆਪਣੀ ਇੰਡੀਆ ਗਠਬੰਧਨ ਹੈ ਉਹ ਦੋ ਸੌ ਦੋ ਸੌ ਵੀਹ ਦੇ ਸਿਮਟ ਤੇ ਨਜ਼ਰ ਆ ਰਹੀ ਹੈ। ਤੇ ਉੱਥੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚੋਂ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਡਾਕਟਰ ਅਮਰ ਸਿੰਘ ਨੇ ਕਾਂਗਰਸ ਪਾਰਟੀ ਵੱਲੋਂ ਲੀਡ ਲੈ ਕੇ ਲਿਜਾਂਦੇ ਨਜ਼ਰ ਆ ਰਹੇ ਨੇ, ਲੀਡ ਲਿਜਾਂਦੇ ਨਜ਼ਰ ਆ ਰਹੇ ਨੇ। ਤੇ ਉੱਥੇ ਜਿਹੜੀ ਟੱਕਰ ਮੰਨੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਨਾਲ ਹੈ ਤੇ ਉਹ ਵੀਹ ਹਜ਼ਾਰ ਦੀ ਲੀਡ ਲਿਜਾ ਚੁੱਕੇ ਨੇ, ਵੀਹ ਹਜ਼ਾਰ ਦੀ ਲੀਡ ਨਾਲ ਅੱਗੇ ਜਾ ਰਹੇ ਨੇ ਡਾਕਟਰ ਅਮਰ ਸਿੰਘ। ਤੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਤਿੰਨ ਮਹੀਨੇ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਤੇ ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸੁਸ਼ੀਲ ਕੁਮਾਰ ਰਿੰਕੂ ਨਾਲ, ਜੋ ਬੀਜੇਪੀ ਵੱਲ ਨੇ, ਬੀਜੇਪੀ ਵੱਲ ਗਏ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਉਹਨਾਂ ਦੀ ਲੀਡ ਹੈ ਇਕੱਤੀ ਹਜ਼ਾਰ ਦੀ ਲੀਡ ਹੈ ਜਿਹੜੀ, ਇਕੱਤੀ ਹਜ਼ਾਰ ਦੀ ਲੀਡ ਨਾਲ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ। ਤੇ ਉੱਥੇ ਸੰਗਰੂਰ ਸੰਗਰੂਰ ਦੀ ਸੀਟ ਦੀ ਗੱਲ ਕਰੀਏ, ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਉਹ ਵੱਡੀ ਲੀਡ ਲਿਜਾ ਰਹੇ ਨੇ, ਉਹਨਾਂ ਦੀ ਟੱਕਰ ਮੰਨੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਨਾਲ ਤੇ ਉਹ ਚੁਰੰਜਾ ਹਜ਼ਾਰ ਦੀ ਲੀਡ ਜਿਹੜੀ ਲੈ ਕੇ ਜਾ ਰਹੇ ਨੇ। ਉੱਥੇ ਪਹਿਲਾਂ ਬਠਿੰਡੇ ਸੀਟ ਜਿਹੜੀ ਕਹਿ ਰਹੇ ਸੀ ਵੀ ਉੱਥੇ ਗੁਰਮੀਤ ਸਿੰਘ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਅੱਗੇ ਜਾ ਰਹੇ ਸੀ, ਉਹ ਹੁਣ ਜਿਹੜੀ ਲੀਡ ਬੀਬਾ ਹਰਸਿਮਰਤ ਕੌਰ ਬਾਦਲ ਲਿਆਂਦੀ ਦਿਖ ਰਹੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ ਬਠਿੰਡੇ ਤੋਂ। ਅਕਾਲੀ ਦਲ ਵੱਲੋਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਅੱਗੇ ਜਾ ਰਹੀ ਹੈ, ਉਹਨੇ ਟੱਕਰ ਮੰਨੀ ਜਾ ਰਹੀ ਹੈ ਗੁਰਮੀਤ ਸਿੰਘ ਖੁੱਡੀਆਂ ਨਾਲ। ਲੱਖਾ ਸਿਧਾਣਾ ਜਿਹੜੇ ਤੀਜੇ ਚੌਥੇ ਨੰਬਰ ਤੇ ਦਿਖ ਰਹੇ ਨੇ, ਬਾਕੀ ਪਾਰਟੀਆਂ ਵੀ ਪਿੱਛੇ ਨਜ਼ਰ ਆ ਰਹੀਆਂ ਨੇ। ਤੇ ਉੱਥੇ ਮਾਲਵਿੰਦਰ ਕੰਗ ਨੇ ਜਿਹੜੇ ਉਹ ਸਿਰਫ ਸੋਲਾਂ ਸੌ ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਉਹਨਾਂ ਟੱਕਰ ਮੰਨੀ ਜਾ ਰਹੀ ਹੈ ਵਿਜੇਂਦਰ ਸਿੰਗਲਾ ਨਾਲ, ਕਾਂਗਰਸ ਪਾਰਟੀ ਦੇ ਨੇ ਜਿਹੜੇ। ਤੇ ਹੁਣ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਅੱਗੇ ਚੱਲ ਰਹੇ ਨੇ, ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਜਿਹੜੀ ਮੰਨੀ ਜਾ ਰਹੀ ਹੈ ਕਰਮਜੀਤ ਅਨਮੋਲ ਨਾਲ ਮੰਨੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਨਾਲ ਟੱਕਰ ਮੰਨੀ ਜਾ ਰਹੀ ਹੈ। ਉੱਥੇ ਖਡੂਰ ਸਾਹਿਬ ਤੋਂ, ਜਿਹੜੀ ਖਡੂਰ ਸਾਹਿਬ ਦੀ ਬਹੁਤ ਹੀ ਵੱਡੀ ਸੀਟ ਹੈ ਜਿਹੜੀ, ਉੱਥੇ ਵੀ ਵੱਡੀ ਲੀਡ ਲਿਜਾ ਰਹੇ ਨੇ ਭਾਈ ਅਮ੍ਰਿਤਪਾਲ। ਇਕਵੰਜਾ ਹਜ਼ਾਰ ਦੀ ਲੀਡ ਪ੍ਰਾਪਤ ਕਰ ਚੁੱਕੇ ਨੇ ਭਾਈ ਅਮ੍ਰਿਤਪਾਲ ਤੇ ਟੱਕਰ ਮੰਨੀ ਜਾ ਰਹੀ ਹੈ ਕੁਲਵੀਰ ਸਿੰਘ ਜੀਰਾ ਨਾਲ। ਤੇ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ, ਲਾਲਜੀਤ ਸਿੰਘ ਭੁੱਲਰ ਨੇ, ਉਹ ਤੀਜੇ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਜਿਹੜੇ ਲੁਧਿਆਣੇ ਦੀ ਸੀਟ ਮੰਨੀ ਜਾ ਰਹੀ ਹੈ, ਬੜੀ ਹੌਟ ਸੀਟ ਹੈ, ਇੱਥੋਂ ਜਿਹੜੇ ਰਵਨੀਤ ਸਿੰਘ ਬਿੱਟੂ ਬੀਜੇਪੀ ਵੱਲ ਜਾਂਦੇ ਨੇ, ਬੀਜੇਪੀ ਵੱਲੋਂ ਖੜਦੇ ਨੇ ਤੇ ਉੱਥੇ ਟੱਕਰ ਮੰਨੀ ਜਾ ਰਹੀ ਹੈ। ਉੱਥੇ ਟੱਕਰ ਹੈ ਰਾਜਾ ਵੜਿੰਗ ਦੀ ਕਾਂਗਰਸ ਵੱਲੋਂ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਪੰਜਾਬ ਦੇ ਸੂਬਾ ਪ੍ਰਧਾਨ ਨੇ, ਉਹ ਅੱਗੇ ਚੱਲ ਰਹੇ ਨੇ। ਉਹਨਾਂ ਦੀ ਟੱਕਰ ਹੈ ਜਿਹੜੀ ਅਸ਼ੋਕ ਪਰਾਸਰ ਪੱਪੀ ਨਾਲ ਮੰਨੀ ਜਾ ਰਹੀ ਹੈ, ਵੱਡੀ ਲੀਡ ਨਾਲ ਅੱਗੇ ਜਾ ਰਹੇ ਨੇ ਰਾਜਾ ਵੜਿੰਗ। ਇਹ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ, ਜੁੜੇ ਰਹੋ pendu Tv ਨਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਵੋਟਾਂ ਦਾ ਰੁਝਾਨ ਹੋਣੇ ਸ਼ੁਰੂ ਹੋ ਚੁੱਕੇ ਨੇ, ਲੋਕ ਸਭਾ ਦੀਆਂ ਵੋਟਾਂ। ਦੇਖਦੇ ਹਾਂ ਕਿਹੜਾ ਪ੍ਰਧਾਨ ਮੰਤਰੀ ਬਣਦਾ ਤੇ ਇੰਡੀਆ ਗਠਬੰਧਨ ਤੇ ਬੀਜੇਪੀ ਦੀ ਟੱਕਰ ਮੰਨੀ ਜਾ ਰਹੀ ਹੈ। ਤੇ ਇਹ ਤਾਂ ਹੁਣ ਮੁਕਾਬਲਾ ਪੂਰਾ ਫਸਮਾ ਹੈ। ਤੇ ਪਹਿਲਾਂ ਜਿਹੜੀ ਇੰਡੀਆ ਗਠਬੰਧਨ ਹੈ ਤੇ ਬੀਜੇਪੀ ਟੱਕਰ ਵੀ ਦਿਖ ਰਹੇ ਸੀ, ਦੋ ਸੌ ਤਰਤਾਲੀ ਇੰਡੀਆ ਗਠਬੰਧਨ ਸੀਟਾਂ ਆ ਰਹੀਆਂ ਸੀ ਤੇ ਦੋ ਸੌ ਪੰਤਾਲੀ ਬੀਜੇਪੀ ਦੀਆਂ, ਤੇ ਹੁਣ ਜਿਹੜੀ ਉਹ ਬਹੁਤ ਹੀ ਲੀਡ ਲੈ ਕੇ ਜਾ ਰਹੀ ਹੈ ਬੀਜੇਪੀ। ਬੀਜੇਪੀ ਤਿੰਨ ਸੌ ਦਸ ਸੀਟਾਂ ਲੈ ਕੇ ਜਾ ਰਹੀ ਹੈ ਰੁਝਾਨਾਂ ਦੇ ਵਿੱਚ ਤੇ ਜਿਹੜੀ